ਹਾਂਜੀ ਦੋਸਤੋ, 2000 ਸਕੁਅਰ ਫੁੱਟ ਦੀ ਕੋਠੀ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹਾਂ। ਇਹ ਕੋਠੀ 'ਚ ਅੱਜ ਨਾ ਤੁਹਾਨੂੰ ਇੱਕ ਬਹੁਤ ਵਧੀਆ ਇੱਕ ਚੀਜ਼ ਦਿਖਾਵਾਂਗੇ, ਜਿਹੜੀ ਆਪਾਂ ਕੋਠੀ ਦੀ ਮਜ਼ਬੂਤੀ ਵਾਸਤੇ ਕਰ ਸਕਦੇ ਹਾਂ, ਤਾਂ ਕਿ ਬਾਈ ਜਦੋਂ ਆਪਾਂ ਘਰ ਬਣਾਉਣੇ ਆ, ਕੋਈ ਉੱਚਾ ਕਰਕੇ ਬਣਾਉਣੇ ਆ ਜਾਂ ਖੇਤ 'ਚ ਬਣਾਉਣੇ ਆ, ਉੱਥੇ ਭਰਤ ਪਾ ਕੇ, ਤਾਂ ਉਹ ਬਾਈ ਬਹੁਤ ਜ਼ਰੂਰੀ ਹੁੰਦੀ ਹੈ ਮਜ਼ਬੂਤੀ ਕਰਨੀ। ਤੇ ਨਹੀਂ ਬਾਈ ਇਹ ਰੋਜ਼ ਤਾਂ ਪੈਸੇ ਲੱਗਦੇ ਨਹੀਂ। ਦੇਖੋ, ਜਦੋਂ ਆਪਾਂ ਮਕਾਨ ਬਣਾਉਣੇ ਆ ਨਾ, ਤਾਂ ਇੰਨਾ ਪੈਸਾ ਆਪਾਂ ਲਾਉਣੇ ਹੁੰਦੇ ਆ, ਉਹ ਕੰਮ ਕੋਈ ਬਾਹਲੇ ਪੈਸਿਆਂ ਦਾ ਨਹੀਂ ਹੈਗਾ। ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਕੋਠੀ ਬਹੁਤ ਸੋਹਣੀ ਹੈ ਅੰਦਰੋਂ, ਤੇ ਕੋਠੀ ਸਾਰੀ ਤੁਹਾਨੂੰ ਅੰਦਰ ਤੋਂ ਵੀ ਦਿਖਾਵਾਂਗੇ। 1200 ਸਕੁਅਰ ਫੁੱਟ ਏਰੀਆ ਥੱਲੇ ਜੀ ਤੇ 800 ਉੱਪਰ ਬਣਾਇਆ ਹੋਇਆ, ਤੇ ਪਲਾਸਟਰ ਹੋ ਗਈ ਜੀ ਸਾਰੀ ਕੋਠੀ, ਤੇ ਬਹੁਤ ਸੋਹਣੀ ਕੋਠੀ ਬਣੀ ਹੋਈ ਹੈ। ਤੇ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਇਹਦੇ 'ਚ ਇੱਕ ਵਧੀਆ ਬਾਈ ਹੋਰਾਂ ਨੇ ਉਪਰਾਲਾ ਕੀਤਾ ਹੋਇਆ, ਜਿਹੜਾ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ। ਆਹ ਦੇਖੋ, ਇਹਦੇ ਨਾ ਆਸੇ-ਪਾਸੇ ਇੱਕ 1.5 ਕੁ 1.25 ਕੁ ਨੰਬਰ ਇੱਟ ਦੀ ਨਿਉਂ ਕੱਢੀ ਹੈ ਬਾਈ ਹੋਰਾਂ ਨੇ। ਇਹ ਨਿਉਂ ਦਾ ਬਾਈ 6 ਕੁ ਫੁੱਟ ਜਗ੍ਹਾ ਛੱਡ ਕੇ ਆਪਾਂ ਜੇ ਸਾਰੇ ਜਦੋਂ ਮਕਾਨ ਬਣਾਉਣੇ ਆ, ਆਸੇ-ਪਾਸੇ ਮਿੱਟੀ ਲਾ ਕੇ 5, 4, 5 6 ਕੁ ਫੁੱਟ ਜਗ੍ਹਾ ਜਿੰਨੀ ਵੀ ਛੱਡਣੀ ਆਪਾਂ ਛੱਡ ਸਕਦੇ ਹਾਂ। ਉਹ ਨਾ ਇੱਕ ਨਿਉਂ ਕੱਢ ਦਿਆ ਕਰੋ, ਉਹਦਾ ਆਪਾਂ ਨੂੰ ਇੱਕ ਬਹੁਤ ਵੱਡਾ ਫਾਇਦਾ ਹੋਣਾ। ਨਾਲੇ ਤਾਂ ਬਾਈ ਜਦੋਂ ਮੀਂਹ ਆਉਂਦੇ ਆ, ਉੱਚੀ ਆਪਾਂ ਕੋਠੀ ਪਾਈ ਆ ਕਰਕੇ ਨਾਲੋਂ ਮਿੱਟੀ ਨਹੀਂ ਖੁਰਦੀ, ਤੇ ਇੱਕ ਆਪਾਂ ਇਹਦੇ ਵਿੱਚ ਪੌਦੇ ਵਗੈਰਾ ਵੀ ਲਾ ਸਕਦੇ ਹਾਂ ਜੇ ਲਾਉਣੇ ਹੋਣ, ਤੇ ਬਹੁਤ ਸੋਹਣੀ ਲੁੱਕ ਦਿੰਦੀ ਹੈ। ਨਾਲੇ ਤਾਂ ਇਹ ਚੀਜ਼ ਆਸੇ-ਪਾਸੇ ਆ ਦੇਖੋ, ਤੇ ਨਾਲੇ ਮਿੱਟੀ ਨਹੀਂ ਖੁਰਦੀ। ਬਾਅਦ 'ਚ ਘਾਰੇ ਜਿਹੇ ਪੈ ਜਾਣ ਤੇ ਕੋਠੀ ਦੀ ਕੁਰਸੀ ਜਿਹੀ ਦਿਸੀ ਜਾਂਦੀ ਹੈ, ਥੱਲੋਂ ਨਿਉਂ ਜਿਹੀ ਦਿਸੀ ਜਾਂਦੀ ਹੈ ਬਾਈ, ਉਹਦਾ ਕੀ ਫਾਇਦਾ ਨਹੀਂ। ਕਿੰਨੀ ਕੁ ਮਿੱਟੀ ਆਪਾਂ ਨਾਲ ਲਾ ਕੇ ਰੱਖ ਲਾਂਗੇ ਉਹਤੋਂ ਬਾਅਦ, ਕਿਉਂਕਿ ਨਿਉਂ ਬਾਈ ਅਸਲ ਤਾਂ ਇਹ ਨਿਉਂ ਕੱਢ ਕੇ ਇਹਨੂੰ ਟੀਪ ਵਗੈਰਾ ਕਰਕੇ ਸਾਰੀ ਵਧੀਆ, ਜਾਂ ਪਲਾਸਟਰ ਕਰ ਸਕਦੇ ਹੋ, ਪਲਾਸਟਰ ਵੀ ਕਰਿਆ ਜਾਵੇ ਤਾਂ ਬਾਹਲੀ ਸੋਹਣੀ ਗੱਲ ਆ। ਤਾਂ ਬਹੁਤ ਵਧੀਆ ਮਜ਼ਬੂਤੀ ਵਾਲਾ ਕੰਮ ਆ, ਤੇ ਜਿਹੜੇ ਭਰਾ ਕਰਦੇ ਆ, ਇਹ ਕੀਤਾ ਜਿਨ੍ਹਾਂ ਨੇ, ਤਾਂ ਉਹਨਾਂ ਵਾਸਤੇ ਤਾਂ ਬਹੁਤ ਵਧੀਆ। ਚਲੋ ਜਿਹਨੇ ਨਹੀਂ ਕੀਤਾ, ਅੱਗੇ ਤੋਂ ਮਕਾਨ ਬਣਾਉਣਾ ਉਹ ਕਰ ਸਕਦੇ ਆ। ਤੇ ਬਹੁਤ ਵਧੀਆ ਕੋਠੀ ਆ। ਜਾਓ ਆਪਾਂ ਐਂਟਰ ਹੋ ਗਏ ਕੋਠੀ 'ਚ ਤੇ ਦਿਖਾਉਂਦੇ ਆ ਜੀ ਤੁਹਾਨੂੰ। ਆਹ ਦੇਖੋ, ਰਾਈਟ ਸਾਈਡ ਤੇ ਪੱਥਰ ਅੰਦਰ ਸਿੱਟਿਆ ਪਿਆ ਬਾਈ ਹੋਰਾਂ ਨੇ, ਰੋੜੀ ਤੇ ਪੱਥਰ ਲਾਉਣਾ ਇਹ ਤੋਂ ਬਾਅਦ। ਰਾਈਟ ਸਾਈਡ ਤੇ ਆ ਡਰਾਇੰਗ ਰੂਮ ਆ ਗਿਆ ਜੀ, ਤੇ ਬਹੁਤ ਸੋਹਣਾ ਨਕਸ਼ਾ, ਛੋਟਾ ਜਿਹਾ ਨਕਸ਼ਾ, ਛੋਟੀ ਜਿਹੀ ਕੋਠੀ ਬਣਾਈ ਹੋਈ ਹੈ। 1200 ਥੱਲੇ ਹੈ ਜੀ, 800 ਉੱਪਰ ਹੈ। ਤੇ ਇੱਧਰਲੇ ਪਾਸੇ ਆ ਗਿਆ ਜੀ, ਇੱਕ ਆਹ ਰੂਮ ਆ ਗਿਆ ਜੀ, ਤੇ ਬਹੁਤ ਵਧੀਆ ਤਰੀਕੇ ਦਾ ਇਹ ਬਣਾਇਆ ਹੋਇਆ ਹੈਗਾ। ਇਹਦੇ 'ਚ ਇੱਕ ਵਾਸ਼ਰੂਮ ਤੇ ਇੱਕ ਡਰੈਸਿੰਗ ਰੂਮ ਆ ਗਿਆ ਜੀ। ਤੇ ਆਜੋ ਤੁਹਾਨੂੰ ਉੱਧਰ ਤੋਂ ਦਿਖਾਉਂਦੇ ਆ। ਇਸ ਫਰੰਟ ਤੇ ਕੋਠੀ ਦੇ ਇੱਕ ਡਰਾਇੰਗ ਰੂਮ, ਇੱਕ ਬੈੱਡਰੂਮ, ਜੋ ਬੈੱਡਰੂਮ ਦੇ ਵਿੱਚ ਇੱਕ ਵਾਸ਼ਰੂਮ ਅਟੈਚ ਹੈ, ਇੱਕ ਡਰੈਸਿੰਗ ਰੂਮ ਆ ਗਿਆ। ਤੇ ਆਜੋ ਜੀ, ਆਹ ਲੌਬੀ ਦਾ ਏਰੀਆ, ਬਹੁਤ ਖੁੱਲ੍ਹਾ ਏਰੀਆ ਇਹ ਵੀ, ਤੇ ਬਹੁਤ ਸੋਹਣਾ ਨਕਸ਼ਾ ਕੋਠੀ ਦਾ ਦੋਸਤੋ। ਤੇ ਇੱਧਰੋਂ ਇੱਕ ਜੋ ਆ ਗਿਆ ਲਾਸਟ ਤੇ ਪਿਛਲੇ ਪਾਸੇ ਇੱਕ ਬੈੱਡਰੂਮ, ਇਹਦੇ ਵਿੱਚ ਇੱਕ ਛੋਟਾ ਜਿਹਾ ਸਟੋਰ ਰੱਖਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਆਹ ਸਟੋਰ ਹੈ ਜੀ, ਤੇ ਆਹ ਸਟੋਰ ਆ ਗਿਆ ਜੀ ਛੋਟਾ ਜਿਹਾ। ਤੇ ਕਮਰੇ ਦੋਸਤੋ ਹੈਗੇ ਨੇ 12 ਬਾਈ 12 ਦੇ, ਵਧੀਆ ਖੁੱਲ੍ਹੇ ਕਮਰੇ ਆ। ਤੇ ਇੱਧਰੋਂ ਵੀ ਤੁਹਾਨੂੰ ਦਿਖਾਉਣੇ ਆ, ਆਜੋ ਕੋਠੀ। ਤੇ ਸੋਹਣਾ ਨਕਸ਼ਾ ਜੀ ਕੋਠੀ ਦਾ, ਬਾਕੀ ਤੁਸੀਂ ਕਮੈਂਟਾਂ 'ਚ ਦੱਸਣਾ ਕਿਵੇਂ ਲੱਗਿਆ। ਤੇ ਆਹ ਜੋ ਏਰੀਆ ਗੈਲਰੀ ਕਹਿ ਸਕਦੇ ਹਾਂ ਆਪਾਂ ਇਹਨੂੰ, ਇਹ ਪਿੱਛੇ ਨੂੰ ਜਗ੍ਹਾ ਛੱਡੀ ਹੋਈ ਹੈ ਜੀ, ਪਿੱਛੇ ਗੇਟ ਰੱਖਿਆ ਹੋਇਆ। ਤੇ ਆਹ ਕਿਚਨ ਦਾ ਏਰੀਆ ਆ ਗਿਆ ਜੀ। ਅੱਜ ਕੱਲ੍ਹ ਆਪਾਂ ਜ਼ਿਆਦਾਤਰ ਕੋਠੀਆਂ ਦੇ ਵਿੱਚ ਦੇਖਦੇ ਹਾਂ ਕਿਚਨ ਪਿੱਛੇ ਰੱਖਣ ਲੱਗੇ, ਪਹਿਲਾਂ ਅਗਲਾ ਡਰਾਇੰਗ ਰੂਮ ਦੇ ਨਾਲ ਰੱਖ ਲੈਂਦਾ ਸੀ। ਤੇ ਆਹ ਵਾਸ਼ਿੰਗ ਏਰੀਆ ਆ ਗਿਆ ਕਿਚਨ ਦਾ ਜੀ। ਤੇ ਉੱਪਰ ਤੋਂ ਵੀ ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ। ਸੀਮਿਤ ਜਿਹੇ ਏਰੀਆ ਦੇ ਵਿੱਚ ਕੋਠੀ ਹੈ ਜੀ, 1200 ਥੱਲੇ ਹੈ ਜੀ, 800 ਉੱਪਰ ਹੈ। ਆਹ ਦੇਖੋ, ਕਿਚਨ ਦੇ ਵਿੱਚੋਂ ਵੀ ਬਾਹਰਲੇ ਪਾਸੇ ਗੇਟ ਰੱਖਿਆ ਹੋਇਆ, ਤੇ ਤਾਂ ਜੋ ਇੱਥੇ ਇੱਕ ਚੁੱਲ੍ਹਾ ਚੌਂਕਾ ਬਣ ਸਕੇ। ਤੇ ਬਹੁਤ ਮੰਨ ਕੇ ਚੱਲੋ ਡਰਾਇੰਗ ਰੂਮ, ਦੋ ਬੈੱਡਰੂਮ, ਕਿਚਨ, 1000-1100 ਸਕੁਅਰ ਫੁੱਟ ਏਰੀਆ ਦੇ ਵਿੱਚ ਇੱਕ ਸਟੋਰ ਆ ਗਿਆ ਜੀ। ਇੰਨਾ ਕੁ ਸਕੁਅਰ ਫੁੱਟ ਏਰੀਆ ਦੇ ਵਿੱਚ ਵਧੀਆ ਸਾਰਾ ਕੁਝ ਆ ਗਿਆ ਥੱਲੇ। ਤੇ ਉੱਪਰ ਆਪਾਂ ਤੁਹਾਨੂੰ ਦਿਖਾਉਣੇ ਆ, ਪੌੜੀਆਂ ਤੋਂ ਆਪਾਂ ਚੜ੍ਹ ਕੇ ਚੱਲਦੇ ਹਾਂ। ਤੇ ਉੱਪਰ ਵਾਲਾ ਏਰੀਆ ਵੀ ਸੀਮਤ ਜਿਹਾ, ਤੇ ਆਹ ਇੱਧਰੋਂ ਰੋਸ਼ਨੀ ਵਾਸਤੇ ਵੀ ਵਧੀਆ ਪ੍ਰਬੰਧ ਕੀਤਾ ਹੋਇਆ ਸਾਈਡ ਤੋਂ ਵਿੰਡੋ ਦਾ। ਤੇ ਆ ਜਾਓ, ਆ ਜਾਓ, ਉੱਪਰ ਆ ਗਏ ਜੀ ਆਪਾਂ ਹੁਣ। ਤੇ ਫਰੰਟ ਬਹੁਤ ਸੋਹਣਾ ਜੀ ਕੋਠੀ ਦਾ। ਫਰੰਟ ਤੇ ਤੁਸੀਂ ਦੱਸਿਓ ਜ਼ਰੂਰ ਵੀ ਤੁਹਾਨੂੰ ਕਿਵੇਂ ਲੱਗਿਆ ਫਰੰਟ ਕੋਠੀ ਦਾ। ਬਾਕੀ ਜਦੋਂ ਸਾਰੀ ਬਣ ਕੇ ਤਿਆਰ ਹੋ ਗਈ ਇਹ, ਤੇ ਇਹਦੇ ਤੇ ਰੰਗ ਵਗੈਰਾ ਹੋ ਗਿਆ ਜੀ, ਤੇ ਤੁਹਾਨੂੰ 3D elevation ਹੈ ਜੋ ਕੋਠੀ ਦਾ ਫਰੰਟ ਹੈ, ਉਹ ਤੁਹਾਨੂੰ ਜ਼ਰੂਰ ਨਾਲ ਦੇਵਾਂਗੇ। ਤੇ ਹੋ ਸਕੇ ਮਿਸਤਰੀ ਭਰਾ ਦਾ, ਆਰਕੀਟੈਕਟ ਭਰਾ ਦਾ ਤੁਹਾਨੂੰ ਨੰਬਰ ਵੀ ਦੇਵਾਂਗੇ। ਤੇ ਆਹ ਦੇਖੋ ਜੀ, ਉੱਪਰ ਵਾਲਾ ਰੂਮ ਆ ਗਿਆ ਜੀ ਇੱਧਰ। ਇੱਧਰ ਉੱਪਰ ਰੂਮ ਬਣਿਆ ਹੋਇਆ ਤੇ ਆਹ ਬਾਹਰਲਾ ਵਿਹੜਾ ਆ ਗਿਆ ਜੀ। ਵਿਹੜੇ ਦੇ ਵਿੱਚ ਆਹ ਗੋਲਾਈ ਦੇ ਕੇ ਵਧੀਆ ਗੈਲਰੀ ਛੱਡੀ ਹੋਈ ਹੈ, ਇੱਕ ਬਰਾਂਡਾ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਇੱਕ ਹੋਰ ਚੀਜ਼ ਹੈ ਜੀ, ਅੱਜ ਕੱਲ੍ਹ ਕੋਠੀਆਂ ਦੇ ਉੱਤੇ ਜ਼ਿਆਦਾਤਰ ਜਾਲੀ ਲੱਗ ਰਹੀ ਹੈ। ਇਹ ਕੋਠੀ ਦੇ ਗਰਿੱਲ ਹੀ ਬਹੁਤ ਸੂਟ ਕਰ ਰਹੀ ਹੈਗੀ, ਕਿਉਂਕਿ ਨਕਸ਼ਾ ਹੀ ਇੱਦਾਂ ਦਾ ਬਹੁਤ ਸੋਹਣਾ। ਫਾਈਨਲ ਤੇ ਨਾ ਇਹਨੇ ਬਹੁਤ ਸੋਹਣੀ ਲੁੱਕ ਦੇਣੀ ਹੈ, ਬਹੁਤ ਸੋਹਣੀ ਕੋਠੀ ਬਣਨਾ। ਤੇ ਜਦੋਂ ਇਹਨੂੰ ਸਾਰਾ ਕੰਪਲੀਟ ਹੋ ਕੇ ਪੇਂਟ ਹੋ ਗਿਆ ਜੀ। ਤੇ ਉੱਪਰ ਤੁਹਾਨੂੰ ਆਹ ਦੇਖੋ ਜੀ, ਇੱਕ ਇੱਧਰ ਆ ਗਿਆ ਬੈੱਡਰੂਮ, ਦੋ ਬੈੱਡਰੂਮ ਆ ਗਏ ਜੀ ਉੱਪਰਲੇ ਪਾਸੇ। ਤੇ ਇਹ ਬੈੱਡਰੂਮ ਦੇ ਵਿੱਚ ਇੱਕ ਵਾਸ਼ਰੂਮ ਅਟੈਚ ਹੈ ਜੀ, ਆਹ ਦੇਖੋ। ਤੇ ਹੋਰ ਚੀਜ਼ ਹੈ ਜੀ ਤੁਹਾਨੂੰ ਦਿਖਾਵਾਂਗੇ। ਤੇ ਥੱਲੜੀ ਜਿਹੜੀ ਮੰਜ਼ਿਲ ਹੈ ਪਹਿਲੀ, ਉਹਦੇ ਤੇ ਨਾ ਭਰਾ ਹੋਰਾਂ ਨੇ ਇੱਕ ਵਾਸ਼ਰੂਮ ਨਹਾਉਣ ਵਾਸਤੇ, ਇੱਕ ਤਿਆਰ ਹੋਣ ਵਾਸਤੇ ਕਮਰਾ ਰੱਖਿਆ, ਜੋ ਬੈੱਡਰੂਮ ਨਾਲ ਅਟੈਚ ਸੀ। ਇਹਦੇ 'ਚ ਵੀ, ਉੱਪਰ ਵਾਲੇ 'ਚ ਵੀ ਪੋਰਸ਼ਨ 'ਚ ਇਹੀ ਚੀਜ਼ ਰੱਖੀ ਹੋਈ ਹੈ, ਪਰ ਜੋ ਟੋਇਲਟ ਹੈ ਉਹ ਭਰਾ ਹੋਰਾਂ ਨੇ ਬਾਹਰਲੇ ਪਾਸੇ ਰੱਖੀ ਹੋਈ ਹੈ ਜੀ। ਆਹ ਦੇਖੋ ਇਕੱਲੀ। ਤੇ ਨੀਚੇ ਵਾਲੇ ਪੋਰਸ਼ਨ ਦੇ ਵਿੱਚ ਵੀ ਟੋਇਲਟ ਬਾਹਰਲੇ ਪਾਸੇ ਬਣਾਉਣੀ ਹੈ ਬਾਈ ਹੋਰੀ ਕਹਿੰਦੇ, ਕਿਸੇ ਕਿਸੇ ਨੂੰ ਪਰਿਵਾਰ ਨੂੰ ਹੁੰਦਾ, ਆਪਾਂ ਚਲੋ ਵਾਸ਼ਰੂਮ ਰੱਖ ਲਿਆ ਅੰਦਰਲੇ ਪਾਸੇ ਨਾ। ਆਹ ਦੇਖੋ, ਇੱਧਰ ਬਾਹਰਲੇ ਪਾਸੇ ਰੱਖੀ ਹੋਈ ਹੈ ਜੀ ਇਹ ਅਲੱਗ ਤੋਂ, ਤੇ ਅਗਰ ਕਿਸੇ ਨੇ ਯੂਜ਼ ਕਰਨਾ। ਤੇ ਨੀਚੇ ਵੀ ਇਹਨਾਂ ਨੇ ਇੱਦਾਂ ਹੀ ਕਰਨਾ। ਤੇ ਵਾਸ਼ਰੂਮ ਰੱਖਿਆ ਇਕੱਲੇ ਨਹਾਉਣ ਵਾਸਤੇ। ਇੱਕ ਵਾਰੀ ਪਾਈਪਾਂ ਵਗੈਰਾ ਦਾ ਬਾਈ ਹੋਰੀ ਕਹਿੰਦੇ ਪ੍ਰਬੰਧ ਰੱਖਿਆ, ਤੇ ਅਦਰਵਾਈਜ਼ ਆਪਾਂ ਕਹਿੰਦੇ ਵੀ ਨਹੀਂ, ਉੱਪਰ ਵਾਲੇ ਪੋਰਸ਼ਨ ਤੇ ਵੀ ਸਾਈਡ ਤੇ ਰੱਖਤੀ, ਤੇ ਨੀਚੇ ਵਾਲਾ ਵੀ ਜੋ ਪੋਰਸ਼ਨ ਹੈ ਆਪਣਾ, ਉਹਦੇ ਤੇ ਆਪਾਂ ਸਾਈਡ ਤੋਂ ਬਣਾ ਦਾਂਗੇ। ਤੇ ਜੋ ਕੋਠੀ ਦੇ ਵਿੱਚ ਹੈਗੇ, ਉਹ ਇਕੱਲੇ ਨਹਾਉਣ ਵਾਸਤੇ ਹੀ ਰੱਖਿਆ ਹੋਇਆ ਸਾਰਾ ਪ੍ਰਬੰਧ। ਬਹੁਤ ਸੋਹਣੀ ਕੋਠੀ ਹੈ ਬਾਈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਵੇਂ ਵੀ ਤੁਹਾਨੂੰ ਕੋਠੀ ਜੇ ਤੁਹਾਨੂੰ ਵਧੀਆ ਲੱਗੀ, ਤੇ ਕਮੈਂਟਾਂ 'ਚ ਦੱਸਿਓ। ਜੇ ਇਹਦੇ 'ਚ ਕੋਈ ਕਮੀ ਲੱਗੀ ਤਾਂ ਉਹ ਵੀ ਦੱਸਣਾ ਜ਼ਰੂਰ ਹੈ। ਤਾਂ ਆਪਣਾ ਮਕਸਦ ਇੱਕ ਵਾਰੀ ਤੁਹਾਨੂੰ ਆਪਾਂ ਸਾਰੀ ਕੋਠੀ ਦਿਖਾਤੀ, ਜਿੰਨੀ ਕੁ ਆਪਾਂ ਰਾਏ ਦੇ ਸਕਦੇ ਹਾਂ ਭਰਾ, ਜਿੰਨੇ ਕੁ ਜੋਗੇ ਹੈਗੇ ਆਪਾਂ, ਤੁਸੀਂ ਸੁਣ ਲਿਆ ਕਰੋ। ਤੇ ਜੇ ਤੁਹਾਨੂੰ ਚੰਗਾ ਲੱਗੇ ਤਾਂ ਤੁਸੀਂ ਆਪਣੇ ਮਕਾਨ ਦੇ ਵਿੱਚ ਇਹ ਵਰਤ ਸਕਦੇ ਹੋ। ਤੇ ਇੱਕ ਆਹ ਚੀਜ਼ ਰੱਖੀ ਹੋਈ ਹੈ ਜੀ ਉੱਪਰਲੇ ਪਾਸੇ, ਤੇ ਬਹੁਤ ਵਧੀਆ ਤਰੀਕੇ ਨਾਲ ਬਹੁਤ। ਆਹ ਦੇਖੋ ਇੱਧਰ ਟੈਂਕੀਆਂ ਦੀ ਬਾਈ ਹੋਰਾਂ ਨੇ ਅਜੇ ਛੱਤ ਛੁੱਤ ਪਾਈ ਨਹੀਂ, ਪਤਾ ਨਹੀਂ ਕੀ ਪ੍ਰੋਸੀਜਰ ਹੈ, ਉੱਪਰ ਵੀ ਕੁਝ ਬਣਾਉਣਾ ਹੋਣਾ ਜਾਂ ਤਾਂ। ਤੇ ਆਹ ਦੇਖੋ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।